ਨਮਸਕਾਰ ਦੋਸਤੋ, ਮੈਂ ਸ਼ਮੀ ਸਲੋਤਰਾ, ਤੁਸੀਂ ਦੇਖ ਰਹੇ ਹੋ HULCHAL PUNJAB DEE। ਖੇਡ ਭਰਤਨਾ ਨੂੰ ਲੈ ਕੇ ਕਹਿੰਦੇ ਆ ਕਿ ਮਨ ਵਿੱਚ ਹੋਵੇ ਜਜ਼ਬਾ ਤੇ ਮੰਜ਼ਿਲਾਂ ਔਖੀਆਂ ਨਹੀਂ ਪਾਣੀਆਂ। ਰਾਹੁਲ ਸ਼ਰਮੇ ਨਾਲ ਗੱਲਬਾਤ ਕਰਾਂਗੇ ਤਾਂ ਇੰਟਰਨੈਸ਼ਨਲ ਵੇਟ ਲਿਫਟਿੰਗ ਕਰਕੇ ਜਿਨ੍ਹਾਂ ਨੇ ਪੰਜਾਬ ਦਾ ਕੀ ਆਪਣੇ ਪੂਰੇ ਹਿੰਦੁਸਤਾਨ ਦਾ ਨਾਂ ਰੋਸ਼ਨ ਕੀਤਾ ਹੈ। ਪਰ ਅੱਜ ਗੱਲ ਕਰਾਂਗੇ ਉਹ ਰਾਹੁਲ ਸ਼ਰਮਾ ਜਿਹੜੇ ਸਾਬਕਾ ਵਿਧਾਇਕ ਹੈਗੇ ਆ ਭੋਏ ਦੇ ਜੋਗਿੰਦਰਪਾਲ ਜੀ ਦੇ, ਉਹਨਾਂ ਦੇ ਆਫਿਸ 'ਚ ਆਏ ਆ। ਪਰ ਜੋਗਿੰਦਰਪਾਲ ਵਾਲੇ ਪਾਸੋਂ ਵੀ ਉਸ ਬੱਚੇ ਦਾ ਜਿਹੜਾ ਕਿ ਹੌਸਲਾ ਵਧਾਇਆ ਗਿਆ, ਉਹਨਾਂ ਨੂੰ ਜਿਹੜਾ ਸਨਮਾਨਿਤ ਕੀਤਾ ਗਿਆ। ਪਰ ਜਿਹੜੇ ਸਾਬਕਾ ਵਿਧਾਇਕ ਜੋਗਿੰਦਰਪਾਲ ਆ, ਉਹਨਾਂ ਦਾ ਵੀ ਕਹਿਣਾ ਹੈਗਾ ਕਿ ਯੂਥ ਨੂੰ ਵੀ ਇੱਕ ਮੈਸੇਜ ਦਿੱਤਾ ਗਿਆ ਕਿ ਨਸ਼ੇ ਤੋਂ ਦੂਰ ਰਹੋ ਤੇ ਰਾਹੁਲ ਸ਼ਰਮੇ ਰਖਾ ਆਪਣੇ ਦੇਸ਼ ਦਾ ਨਾਂ ਰੋਸ਼ਨ ਕਰੋ। ਚਲੋ ਗੱਲਬਾਤ ਕਰਦੇ ਹਾਂ ਪੂਰਵ ਵਿਧਾਇਕ ਜੋਗਿੰਦਰਪਾਲ ਨਾਲ ਵੀ ਤੇ ਰਾਹੁਲ ਸ਼ਰਮੇ ਨਾਲ ਵੀ ਗੱਲਬਾਤ ਕਰਾਂਗੇ, ਕੀ ਕਹਿਣਾ ਉਹਨਾਂ ਦਾ ਜਿਹੜਾ ਅੱਜ ਉਹ ਵੇਟ ਲਿਫਟਿੰਗ 'ਚ ਜਿਹੜੇ ਗੋਲਡ ਮੈਡਲ ਜਿੱਤ ਕੇ ਆਏ ਆ, ਪੂਰੇ ਹਿੰਦੁਸਤਾਨ ਦਾ ਨਾਂ ਰੋਸ਼ਨ ਕੀਤਾ ਹੈ ਤੇ ਉਹਨਾਂ ਨੇ ਹਿੰਦੁਸਤਾਨ ਦਾ ਇੱਕ ਮਤਲਬ ਕਿ ਆਪਣੇ ਪ- ਜ਼ਿਲ੍ਹੇ ਦਾ ਨਾਂ ਜਿਹੜਾ ਰੋਸ਼ਨ ਕੀਤਾ ਹੈ। ਗੱਲਬਾਤ ਕਰਦੇ ਹਾਂ ਰਾਹੁਲ ਸ਼ਰਮੇ ਨਾਲ ਤੇ ਪੂਰਵ ਵਿਧਾਇਕ ਜੋਗਿੰਦਰਪਾਲ ਨਾਲ, ਕੀ ਕਹਿਣਾ ਉਹਨਾਂ ਦਾ। ਮੈਂ ਸ਼ਮੀ ਸਨੋਤਰਾ ਆਪਣੇ ਸਹਿਯੋਗੀ ਪੁਸ਼ਪਲਤਾ ਕੇ ਸਾਥ, HULCHAL PUNJAB DEE, Pathankot.
ਅੱਜ ਬੜੀ ਖੁਸ਼ੀ ਦੀ ਗੱਲ ਹੈ, ਸਾਡੇ ਪੰਜਾਬ ਦੇ ਵਿੱਚੋਂ, ਡਿਸਟ੍ਰਿਕਟ ਗੁਰਦਾਸਪੁਰ ਦੇ ਵਿੱਚੋਂ ਰਾਹੁਲ ਸ਼ਰਮਾ ਜੀ ਪੂਰੇ ਵਰਲਡ ਦੇ ਵਿੱਚ ਔਰ ਹਿੰਦੁਸਤਾਨ ਦੇ ਪਹਿਲੇ ਬੰਦੇ ਹੈ ਜਿਨ੍ਹਾਂ ਵੇਟ ਲਿਫਟਿੰਗ ਦੇ ਵਿੱਚ ਰਿਕਾਰਡ ਕਾਇਮ ਕੀਤਾ ਔਰ ਤਿੰਨ ਗੋਲਡ ਮੈਡਲ ਜਿੱਤ ਕੇ ਆਏ ਨੇ। ਸਾਡੇ ਹਿੰਦੁਸਤਾਨ ਲਈ ਬੜੀ ਗਰਵ ਦੀ ਗੱਲ ਹੈ। ਔਰ ਇਸ ਤਰ੍ਹਾਂ ਦੇ ਨੌਜਵਾਨ ਜਿਹੜੇ ਬੱਚੇ ਆ, ਜਿੱਦਾਂ ਦੇਸ਼ ਦਾ ਨਾਂ ਰੋਸ਼ਨ ਕੀਤਾ, ਇਸੇ ਤਰ੍ਹਾਂ ਹੀ ਮੈਂ ਬਾਬੇ ਨਾਨਕ ਅੱਗੇ ਪ੍ਰਾਰਥਨਾ ਕਰਦਾ, ਇਸ ਬੱਚੇ ਦੇ ਉੱਤੇ ਬਾਬੇ ਨਾਨਕ ਦਾ ਮਿਹਰ ਭਰਿਆ ਹੱਥ ਰਵੇ, ਇਹ ਦਿਨ ਦੁਗਣੀ ਤੇ ਰਾਤ ਚੁਗਣੀ ਤਰੱਕੀ ਕਰੇ, ਇਹ ਮੇਰੀ ਕਾਮਨਾ ਹੈ। ਔਰ ਖਾਸ ਤੌਰ ਦੇ ਉੱਤੇ ਮੈਂ ਇਹ ਵੀ ਗੱਲ ਕਹਿਣਾ ਚਾਹੁੰਦਾ, ਜਿੱਥੇ ਸਰਕਾਰਾਂ ਸੱਜੇ ਖੱਬੇ ਕੰਮ ਕਰਦੀਆਂ ਨੇ, ਸਰਕਾਰਾਂ ਨੂੰ ਚਾਹੀਦਾ, ਭਾਵੇਂ ਸਟੇਟ ਦੀ ਸਰਕਾਰ ਹੋਵੇ ਭਾਵੇਂ ਸੈਂਟਰ ਦੀ ਸਰਕਾਰ ਹੋਵੇ, ਉਹ ਜਦੋਂ ਵਰਲਡ ਲੈਵਲ ਦਾ ਮੁੰਡਾ ਜਿੱਤ ਕੇ ਆਇਆ ਤੇ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਚਾਹੀਦਾ ਇਹਨਾਂ ਨੂੰ ਵੱਧ ਤੋਂ ਵੱਧ ਸਹਾਇਤਾ ਕਰਨੀ ਚਾਹੀਦੀ ਹੈ ਔਰ ਇਹਨਾਂ ਨੂੰ ਅੱਛੇ ਮਹਿਕਮੇ ਦੇ ਵਿੱਚ ਨੌਕਰੀ ਦੇਣੀ ਚਾਹੀਦੀ ਹੈ, ਨੌਕਰੀ ਦੇ ਕੇ ਨਿਵਾਜਣਾ ਚਾਹੀਦਾ। ਔਰ ਉਹਦੇ ਨਾਲ ਨਾਲ ਸਾਡੇ ਪੰਜਾਬ ਦਾ ਵੀ ਇੱਕ ਮਾਣ ਮੁੰਡੇ ਨੇ ਵਧਾਇਆ ਔਰ ਸਾਡੇ ਪੰਜਾਬ ਦੀ ਸਰਕਾਰ ਨੂੰ ਵੀ ਇਹ ਚਾਹੀਦਾ ਅੱਛੇ ਤਰੀਕੇ ਦੇ ਨਾਲ ਵਧੀਆ ਮਹਿਕਮੇ ਦੇ ਵਿੱਚ ਇਹਨੂੰ ਨੌਕਰੀ ਦੇਣੀ ਚਾਹੀਦੀ ਹੈ ਔਰ ਇਹਦੀ ਜਿੰਨੀ ਸਹਾਇਤਾ ਹੋ ਸਕਦੀ ਹੈ ਕਰਨੀ ਚਾਹੀਦੀ ਹੈ। ਖਾਸ ਕਰਕੇ ਮੈਂ ਨੌਜਵਾਨਾਂ ਨੂੰ ਇਹ ਗੱਲ ਕਹਿਣਾ ਚਾਹੁੰਦਾ, ਉਹਨਾਂ ਨੂੰ ਸੰਦੇਸ਼ ਦੇਣਾ ਚਾਹੁੰਦਾ, ਜਿਸ ਤਰ੍ਹਾਂ ਰਾਹੁਲ ਸ਼ਰਮਾ ਜੀ ਨੇ ਮਿਹਨਤ ਕਰਕੇ ਅੱਜ ਹਿੰਦੁਸਤਾਨ ਦਾ ਨਾਂ ਜਿਹੜਾ ਰੋਸ਼ਨ ਕੀਤਾ, ਉਹ ਵੀ ਬੱਚੇ ਇਹਨਾਂ ਤੋਂ ਸੇਧ ਲੈ ਕੇ ਸਾਡੇ ਹਿੰਦੁਸਤਾਨ ਦਾ, ਪੰਜਾਬ ਦਾ ਨਾਂ ਰੋਸ਼ਨ ਕਰਨ। ਬਹੁਤ ਬਹੁਤ ਮੇਰੇ ਵੱਲੋਂ ਮੁਬਾਰਕਾਂ ਨੇ, ਖਾਸ ਕਰਕੇ ਰਾਹੁਲ ਜੀ ਦੇ ਫਾਦਰ ਸਾਹਿਬ ਨੂੰ, ਉਹਨਾਂ ਦੇ ਪਰਿਵਾਰ ਨੂੰ ਮੇਰੇ ਵੱਲੋਂ ਮੁਬਾਰਕ ਹੈ। ਬਹੁਤ ਬਹੁਤ thanks ਹੈ। ਜੈ ਹਿੰਦ।
ਬਹੁਤ ਹੀ ਸਤਿਕਾਰ।
ਰਾਹੁਲ ਰਾਹੁਲ ਜੀ, ਗੋਲਡ ਮੈਡਲ ਜਿੱਤੇ ਨੇ ਤੁਸੀਂ, ਕਿਹੜੀ ਗੇਮ ਸੀਗੀ ਤੇ ਕਿਵੇਂ ਇਸ ਗੇਮ ਵੱਲ ਆਏ?
ਸਰ, ਮੈਂ ਅੱਜ ਤੋਂ ਦਸ ਸਾਲ ਪਹਿਲਾਂ ਪਾਵਰ ਲਿਫਟਿੰਗ ਗੇਮ ਦੀ ਸਰ ਤਿਆਰੀ ਸ਼ੁਰੂ ਕੀਤੀ ਸੀ। ਸਰ, ਦਸ ਸਾਲ ਦੇ ਸਫ਼ਰ ਦੇ ਵਿੱਚ ਲਗਾਤਾਰ ਪਹਿਲੇ ਪੰਜ ਸਾਲ ਸਰ ਹਾਰ ਹੀ ਬਰਦਾਸ਼ਤ ਕੀਤੀ ਹੈ ਜੀ। ਉਸ ਤੋਂ ਬਾਅਦ ਸਰ ਲਗਾਤਾਰ ਦੇਸ਼ ਲਈ ਸਰ ਮਿਹਨਤ ਕਰਨ ਲੱਗਾ ਰਿਹਾ। ਉਸ ਤੋਂ ਬਾਅਦ ਸਰ ਮੇਰੇ ਪੰਜ ਸਾਲ ਲਗਾਤਾਰ ਪਰਮਾਤਮਾ ਨੇ ਕਿਰਪਾ ਕੀਤੀ। ਸਰ, ਪੰਜ ਸਾਲ ਦੇ ਵਿੱਚ ਮੈਂ ਪੱਚੀ ਅਚੀਵਮੈਂਟਾਂ ਸਰ ਹਾਸਲ ਕੀਤੀਆਂ ਔਰ ਪੱਚੀ ਮੇਰੇ ਕੋਲ ਸਰ ਗੋਲਡ ਮੈਡਲ ਨੇ। ਔਰ ਲਗਾਤਾਰ ਸਰ ਪੰਜ ਸਾਲ ਪਰਮਾਤਮਾ ਦੀ ਕਿਰਪਾ ਨਾਲ ਸਰ ਮੈਂ ਜਿੱਤ ਪ੍ਰਾਪਤ ਕੀਤੀ ਹੈ। ਇਸ ਸਾਲ ਸਰ ਨੈਸ਼ਨਲ ਗੇਮਾਂ ਦੇ ਵਿੱਚੋਂ ਸਰ ਮੇਰੀ ਸਿਲੈਕਸ਼ਨ ਹੋਈ ਸੀ ਵਰਲਡ ਗੇਮਾਂ ਦੇ ਲਈ। ਸਾਡੇ ਭਾਰਤ ਦੇ ਵਿੱਚੋਂ ਟੋਟਲ ਸੋਲਾਂ ਖਿਡਾਰੀ ਸੀ ਜਿਹੜੇ ਵਰਲਡ ਗੇਮਾਂ ਦੇ ਲਈ ਸਰ ਗਏ ਸੀਗੇ ਔਰ ਉਹਨਾਂ ਦੇ ਵਿੱਚੋਂ ਸਰ ਇੱਕ ਮੈਂ ਸੀਗਾ ਮਤਲਬ। ਔਰ ਉਹਦੇ ਵਿੱਚੋਂ ਸਰ ਪਰਮਾਤਮਾ ਦੀ ਕਿਰਪਾ ਨਾਲ ਸਰ ਸਭ ਤੋਂ ਜ਼ਿਆਦਾ ਜਿਹੜੇ ਮੈਡਲ ਆ ਸਰ ਮੈਂ ਹੀ ਪ੍ਰਾਪਤ ਕੀਤੇ ਆ। ਪਰਮਾਤਮਾ ਦੀ ਜੋ ਮਿਹਰ ਹੋਈ ਆ, ਤਿੰਨ ਗੋਲਡ ਮੈਡਲ ਆਪਣੇ ਦੇਸ਼ ਭਾਰਤ ਦੇ ਲਈ, ਆਪਣੇ ਪੰਜਾਬ ਦੇ ਲਈ, ਆਪਣੇ ਜ਼ਿਲ੍ਹੇ ਲਈ ਸਰ ਮੈਂ ਲੈ ਕੇ ਆਇਆ ਜੀ। ਔਰ ਇਸ ਦੇ ਲਈ ਆਪਣੇ ਦੇਸ਼ ਵਾਸੀਆਂ ਦਾ, ਆਪਣੇ ਭਾਰਤ ਵਾਸੀਆਂ ਦਾ ਸਰ ਮੈਂ ਤਹਿ ਦਿਲੋਂ ਧੰਨਵਾਦੀ ਹਾਂ ਜੀ। ਔਰ ਅੱਗੇ ਸਰ ਮੇਰੀ ਅਚੀਵਮੈਂਟ ਸਰ ਕਾਮਨਵੈਲਥ ਗੇਮਾਂ ਜਿਹੜੀ ਆ ਰਹੀਆਂ ਨੇ ਉਹ ਹੋਏਗੀ। ਦੇਸ਼ ਭਾਰਤ ਲਈ ਸਰ ਮੈਂ ਮਿਹਨਤ ਕਰ ਰਿਹਾ ਔਰ ਕਾਮਨਵੈਲਥ ਗੇਮਾਂ ਦੇ ਵਿੱਚੋਂ ਸਰ ਮੈਂ ਆਪਣੇ ਦੇਸ਼ ਭਾਰਤ ਦੇ ਲਈ ਸਰ ਫਿਰ ਤੋਂ ਇਸੇ ਤਰ੍ਹਾਂ ਸਰ ਉਪਲਬਧੀ ਹਾਸਲ ਕਰਕੇ ਸਰ ਮੈਂ ਮੈਡਲ ਲੈ ਕੇ ਆਵਾਂਗਾ ਜੀ।
ਸਰਕਾਰ ਵੱਲੋਂ ਵੀ ਕੁਛ ਉਪਰਾਲਾ ਕੀਤਾ ਤੁਹਾਡੇ ਵਾਸਤੇ ਵੀ ਜਾਂ ਕੋਈ
ਜੀ ਸਰ, ਸਰਕਾਰ ਵੱਲੋਂ ਸਰ ਦੇਖ ਲਓ, ਹਜੇ ਤਾਂ ਸਰ ਸਰਕਾਰ ਦੀ ਸਰ ਖੈਰ ਕਾਰਗੁਜ਼ਾਰੀ ਸਰ ਚੱਲਦੀ ਹੈ। ਦੇਖੋ, ਮੈਂ ਇਸ ਬਾਰੇ ਸਰ ਅਜੇ ਕੁਛ ਕਹਿਣਾ ਨਹੀਂ ਚਾਹੁੰਦਾ। ਸਰਕਾਰ ਦੀ ਸਰ ਜੋ ਵੀ ਕਾਰਗੁਜ਼ਾਰੀ ਹੋਏਗੀ ਸਰ ਉਹਦਾ ਮੈਂ ਸਵਾਗਤ ਕਰਾਂਗਾ।
ਯੂਥ ਜਿਹੜਾ ਹੈਗਾ, ਜ਼ਿਆਦਾਤਰ ਦੇਖਿਆ ਵੀ ਨਸ਼ੇ ਵੱਲ ਵੱਧਦਾ ਜਾ ਰਿਹਾ, ਕੀ ਮੈਸੇਜ ਦੇਣਾ ਚਾਹੁੰਦੇ ਹੋ ਤੁਸੀਂ?
ਯੂਥ ਨੂੰ ਸਰ ਮੈਂ ਇਹੀ ਸੁਨੇਹਾ ਦੇਣਾ ਚਾਹਾਂਗਾ ਕਿ ਆਪਣੇ ਦੇਸ਼ ਦੇ ਲਈ, ਆਪਣੇ ਪੰਜਾਬ ਦੇ ਲਈ ਸਰ ਜੋ ਵੀ ਤੁਸੀਂ ਯੋਗਦਾਨ ਕਰ ਸਕਦੇ, ਜੋ ਵੀ ਕਰ ਸਕਦੇ ਹੋ, ਤੁਹਾਡਾ ਜੋ ਵੀ ਆਪਣੇ ਦੇਸ਼ ਦੇ ਲਈ ਸਹਿਯੋਗ ਹੋਏਗਾ, ਤੁਸੀਂ ਵੱਧ ਚੜ੍ਹ ਕੇ ਸਰ ਬੜਾਵਾ ਦਿਓ ਔਰ ਨਸ਼ਿਆਂ ਤੋਂ ਸਰ ਦੂਰ ਰਹੋ।